ਜਿੱਦਾਂ ਫੋਰ ਐਗਜ਼ਾਮਪਲ ਜੂਨੋਸ ਅਵਾਰਡ ਜਿਹੜਾ ਹੋਇਆ, ਮੈਨੂੰ ਉਹਨਾਂ ਨੇ ਪਰਫਾਰਮੈਂਸ ਲਈ ਸੱਦਿਆ, ਰਾਈਟ? ਤੇ ਉਹ ਜੂਨੋਸ ਦੇ ਵਿੱਚ ਸਾਡਾ ਪਰਫਾਰਮ ਕਰਨ ਦਾ ਮਕਸਦ ਹੀ ਇਹੀ ਹੈ, ਉਹਨਾਂ ਨੇ ਕਿਹਾ ਵੀ ਅਸੀਂ ਤਾਂ ਕਰਾਂਗੇ ਜੇ ਤੁਸੀਂ ਅਗਲੀ ਵਾਰੀ ਪੰਜਾਬੀ ਕੈਟਾਗਰੀ ਪਰਮਾਨੈਂਟਲੀ ਐਡ ਕਰ
ਅੱਛਾ, ਵੰਡਰਫੁਲ।
ਦਿਓ। ਉਸ ਸਾਲ ਤੋਂ ਬਾਅਦ ਹਰ ਸਾਲ ਦੇ ਵਿੱਚ ਉਹ ਕੈਟਾਗਰੀ ਜਿਹੜੀ ਐਡਡ।
ਕਿਹੜੇ ਈਅਰ ਪਰਫਾਰਮ ਕੀਤਾ ਸੀ?
twenty-three, I think.
twenty-three ਜਾਂ twenty-three ਜੂਨੋਸ ਤੋਂ ਬਾਅਦ।
twenty-three ਚ ਕੀਤਾ।
ਉਸ ਤੋਂ ਬਾਅਦ ਤੇ ਉਹ ਵੀ ਉਹ ਵੀ ਤੁਹਾਨੂੰ ਮੈਂ ਦੱਸਦਾ ਕਿੱਦਾਂ ਹੋਇਆ। ਜਦੋਂ ਅਸੀਂ ਪਰਫਾਰਮ ਕਰਨ ਜਾਣਾ ਸੀ, ਮੈਂ ਇਹਨੂੰ ਕਿਹਾ ਵੀ ਕੌਣ ਕੌਣ ਨੋਮੀਨੀਜ਼ ਨੇ, ਇਹ ਉਹ ਫਲਾਣਾ, ਰਾਈਟ? ਤੇ ਮੈਨੂੰ ਬੜਾ ਲੱਗਾ ਆਪਣੇ ਆਪ ਨੂੰ ਮਨ 'ਚ ਹੋਇਆ ਵੀ ਅਸੀਂ ਪਰਫਾਰਮ ਕਰਨ ਜਾਣਾ ਸੀ ਯਾਰ, ਕਿਸੇ ਪੰਜਾਬੀ ਨੂੰ ਨੋਮੀਨੀਜ਼ ਨਹੀਂ ਕੀਤਾ। ਮੈਂ ਉਹਨਾਂ ਨੂੰ ਕਿਹਾ ਯਾਰ ਕਲਾਸਿਕ ਬੰਦਿਆਂ ਨੂੰ ਵੀ ਨਹੀਂ ਕੀਤਾ, ਸਿੱਧੂ ਨੂੰ ਕਰ ਦੋ, ਕਿਸੇ ਨੂੰ ਰਿਸਪੈਕਟਫੁਲੀ ਕਰ ਦੋ ਇਸ ਟਾਈਮ ਵੀ ਜੇ ਉਹ ਬੰਦਾ ਨਹੀਂ ਹੈਗਾ, ਮਤਲਬ ਵੀ ਕਿਸੇ ਨੂੰ ਵੀ ਰਿਸਪੈਕਟਫੁਲੀ ਜਿਹੜਾ ਇਸ ਟਾਈਮ ਕਰ ਦੋ, ਸਾਡੀ ਵੀ ਗੱਲ ਰਹਿਣ ਦੋ।
ਹੂੰ।
ਮੈਂ ਉਹਨਾਂ ਨੂੰ ਕਿਹਾ ਮੈਂ ਇਹ ਸ਼ੋਅ ਨਹੀਂ ਕਰਨਾ, ਮੈਂ ਪਰਫਾਰਮ ਨਹੀਂ ਕਰਨਾ। ਉਹ ਕਹਿੰਦੇ ਸੀ ਐਡਮਿੰਟਨ 'ਚ ਹੋਣ ਡਿਆ, ਐਡਮਿੰਟਨ 'ਚ ਆਪਣਿਆਂ ਦਾ ਗੜ੍ਹ ਬੜਾ ਆ। ਉਹ ਕਹਿੰਦੇ ਸੀ ਇੰਨੀਆਂ ਜ਼ਿਆਦਾ ਟਿਕਟਾਂ ਸੋਲਡ ਕਰ ਲਈਆਂ ਨੇ ਤੇਰੇ ਨਾਂ ਪਿੱਛੇ, ਹੁਣ ਜੇ ਤੂੰ ਨਾ ਪਰਫਾਰਮ ਕਰੇਗਾ ਉਹਨੂੰ ਬੈਕਲੈਸ਼ ਬੜੀ ਮਿਲਣੀ, ਤੂੰ ਲਾਸਟ ਮਿੰਟ। ਸੋ ਅਸੀਂ ਉੱਥੇ ਕਿਹਾ ਵੀ ਠੀਕ ਹੈ, ਇਸ ਇਸ ਤਰ੍ਹਾਂ ਬਿਜ਼ਨਸ ਗਿਵ ਐਂਡ ਟੇਕ। ਜਦੋਂ ਕਾਮ ਡਾਊਨ ਬੰਦਾ ਹੁੰਦਾ ਹੈ, ਕਦੀ ਕਦੀ ਬੰਦੇ ਨੂੰ ਗੁੱਸਾ ਚੜ੍ਹ ਜਾਂਦਾ, ਉਸੇ ਭੜਕ ਕੇ ਕਹਿੰਦਾ ਮੈਂ ਇਦਾਂ ਨਹੀਂ ਕਰਨਾ। ਜਦੋਂ ਬੰਦਾ ਕਾਮ ਡਾਊਨ ਹੁੰਦਾ, ਓਕੇ let's do this, ਕਿ ਤੁਸੀਂ ਪ੍ਰੋਮਿਸ ਕਰੋਗੇ ਅਗਲੇ ਸਾਲ ਤੋਂ ਕੈਟਾਗਰੀ ਐਡ ਕਰੋਗੇ, ਅਸੀਂ ਪਰਫਾਰਮ ਕਰਾਂਗੇ, ਐਂਡ that's it. ਉਸ ਤੋਂ ਅਗਲੇ ਸਾਲ ਉਹ ਉਹਨਾਂ ਨੇ ਆਪਣਾ ਪ੍ਰੋਮਿਸ ਰੱਖਿਆ, ਅਸੀਂ ਆਪਣਾ ਰੱਖਿਆ।